ਉਹ ਗੁਰਦੁਆਰਾ ਸਾਹਿਬ ਹੈ ਨਾ, ਉਹਦੇ ਘੇਰੇ ਉਹ ਰੱਜ ਕੇ ਪਾਣੀ ਪਾਣੀ ਨਜ਼ਰ ਆ। ਉਹਦੇ ਘੇਰੇ। ਉਹ ਗੁਰਦੁਆਰਾ ਸਾਹਿਬ ਹੈ ਨਾ, ਉਹਦੇ ਘੇਰੇ ਉਹ ਰੱਜ ਕੇ ਪਾਣੀ ਪਾਣੀ ਨਜ਼ਰ ਆ। ਉਹਦੇ ਘੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਜੋ ਕੁਦਰਤੀ ਆਫਤ ਆਈ ਹੈ, ਉਸ ਆਫਤ ਨੂੰ ਨਜਿੱਠਣ ਵਾਸਤੇ ਸਮੁੱਚਾ ਸਿੱਖ ਜਗਤ, ਦੇਸ਼ ਵਿਦੇਸ਼ ਦੀਆਂ ਸੰਗਤਾਂ ਤੇ ਵੱਡੇ ਪੱਧਰ ਤੇ ਜੋ ਦੇਸ਼ ਦੀ ਆਰਮੀ ਜਿਹੜੀ ਸਾਡੀ ਪੱਚੀ ਮੈਕ ਦੀ, ਜਿਹੜੇ ਜਵਾਨ ਉਹਨਾਂ ਦੇ ਜਿਹੜੇ ਰੈਸਕਿਊ ਕਰਨ ਵਾਸਤੇ ਤਿੰਨ ਦਿਨ ਤੋਂ ਸਾਡੇ ਨਾਲ ਲੱਗੇ ਹੋਏ ਨੇ। ਮੈਂ ਧੰਨਵਾਦ ਕਰਦਾ ਇਹਨਾਂ ਜਵਾਨਾਂ ਦਾ। ਇਹਨਾਂ ਨੇ ਤਿੰਨ ਤਿੰਨ ਦਿਨ ਬੀਤਣ ਤੋਂ ਬਾਅਦ ਫਿਰ ਪ੍ਰਸ਼ਾਦਾ ਛਕਿਆ। ਤੇ ਸੋ ਜੋ ਰੈਸਕਿਊ ਟੀਮ ਇਹਨਾਂ ਦੀ ਆ, ਜਿਹੜੀ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਸਿੰਘ ਫਸੇ ਨੇ ਉਹਨਾਂ ਨੂੰ ਕੱਢ ਰਹੇ ਨੇ। ਸੋ ਆਪਾਂ ਸਾਰੇ ਪ੍ਰਬੰਧਾਂ ਦੇ ਵਿੱਚ ਇਹਨਾਂ ਦਾ ਵੀ ਸਹਿਯੋਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।